Hello ਜੀ, ਸਤਿ ਸ਼੍ਰੀ ਅਕਾਲ, welcome to my channel. ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਐਵਰੀਵਨ, ਅੱਜ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਬਾਬਾ ਬੋਰੀ ਤੇ, ਬਾਬਾ ਬੋਰੀ ਵਾਲਾ ਸਾਹਿਬ। ਸੋ ਲਾਸਟ ਤੱਕ ਬਣੇ ਰਹੋ, ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ। ਐਕਸਟਰਾ ਚੁੰਨੀ ਮੈਂ ਸਿਰ ਦੇ ਉੱਤੇ ਲਈ ਹੈ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈ, ਦੇਖ ਸਕਦੇ ਹੋ ਤੁਸੀਂ, ਕਣੀਆਂ ਆ ਰਹੀਆਂ ਨੇ ਤੇ ਚਿੱਕੜ ਵੀ ਹੋ ਰਿਹਾ ਹੈ ਤੇ ਗੱਡੀ ਆਪਾਂ ਬਾਹਰ ਕਢਵਾ ਰਿਹਾ ਬੋਬੀ। ਸਾਰੀ ਫੈਮਿਲੀ ਅਸੀਂ ਚੱਲੇ ਹਾਂ ਜੀ। ਥੋੜਾ ਬਹੁਤਾ ਕੰਮ ਸੀ ਸ਼ਹਿਰ, ਤਾਂ ਵੀ ਆਪਾਂ ਨੂੰ ਜਾਣਾ ਪੈ ਰਿਹਾ ਅੱਜ। ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਕੋਸ਼ਿਸ਼ ਕਰਾਂਗੀ ਕਿ ਮੈਂ ਵੌਇਸ ਕਵਰ ਨਾ ਕਰਾਂ ਆਪਦੇ ਵਲੌਗ ਤੇ। ਇੱਧਰ ਤੁਸੀਂ ਦੇਖ ਸਕਦੇ ਹੋ ਬੋਬੀ। ਪਾਣੀ ਦੀ ਬੋਤਲ ਲੈ ਲਈ?
ਉਹ ਵੀ ਪੁੱਛੀ।
ਹਾਂਜੀ, ਗੱਡੀ ਆਪਾਂ ਬਾਹਰ ਗਈ ਚਲੀ ਹੈ, ਕਰ ਦੋ ਲੌਕ। ਹਾਂਜੀ ਐਵਰੀਵਨ, ਆਪਾਂ ਜਾਂਦੇ ਆ। ਮੀਂਹ ਬਾਹਰ ਹੀ ਖੋਲੀ ਜਲਦੀ ਜਲਦੀ। ਮੀਂਹ ਅਜੇ ਵਾਹਵਾ ਪੈ ਰਿਹਾ ਹੈ। ਇਧਰ ਸ਼ੀਸ਼ਾ ਤੁਸੀਂ ਦੇਖ ਸਕਦੇ ਹੋ, ਬਾਹਰ ਮੀਂਹ ਬਾਰਿਸ਼ ਬਹੁਤ ਪੈ ਰਹੀ। ਸੋ ਹਾਂਜੀ ਐਵਰੀਵਨ, ਬੋਬੀ ਗੱਡੀ ਮੁੜਾ ਰਿਹਾ ਹੈ ਤੇ ਆਪਾਂ ਬੈਠੇ ਹੋਏ ਆ। ਉਹ ਰਿਹਾ ਆ, ਦੇਖੀ ਨਿਕਲੀ ਨਾ ਥੱਲੇ ਆ ਜੇ। ਮੀਂਹ ਬਹੁਤ ਜ਼ਿਆਦਾ ਪੈਂਦਾ ਪਿਆ ਬਾਹਰ ਤੇ ਆਪਾਂ ਮੀਂਹ ਦੇ ਵਿੱਚ ਹੀ ਚੱਲੇ ਆ ਜੀ ਦਰਸ਼ਨ ਕਰਨ। ਤੇ ਵੀਡੀਓ ਦੇ ਨਾਲ, ਵਲੌਗ ਦੇ ਨਾਲ ਤੁਸੀਂ ਵੀ ਬਣੇ ਰਹੋ, ਤੁਸੀਂ ਵੀ ਕਰਿਓ। ਆ ਇੱਧਰ ਦੇਖੋ ਕਿੰਨੀ ਬਾਰਿਸ਼ ਹੋ ਰਹੀ ਹੈ।
ਵੇਖ ਲਾ, ਵਿੱਚੋਂ ਸਾਫ ਸਾਫ ਹੋਈ ਪਈ ਅੱਜ ਤਾਂ। ਕਣੀਆਂ ਬਾਹਰ ਪਈ ਜਾਂਦੀਆਂ ਪਰ। ਚਾਬੀ ਉਹਦੇ ਵਿੱਚ ਰੱਖ ਦੇ, ਟਾਪੇ ਦੇ ਵਿੱਚ ਖੋਲ ਕੇ। ਕਣੀਆਂ ਪਈ ਜਾਂਦੀਆਂ। ਇੱਧਰ ਵੇਖੀ, ਇੱਧਰ ਵੀ
ਸਿਆਲ 'ਚ ਗੱਡੀ ਐਵੇਂ ਹੋਣੀ
ਬਾਰਿਸ਼ ਕਣੀਆਂ ਪੈ ਰਹੀਆਂ। ਸੋ ਹੇ ਐਵਰੀਵਨ,
ਸਾਫਾ ਨਹੀਂ ਫੜਿਆ, ਸਾਫੇ ਜਿਹੇ ਨਾਲ ਸਾਫ ਕਰ ਲਓ ਬਾਹਾਂ ਬੂਹਾਂ।
ਹਾਂਜੀ ਇੱਧਰ ਪਾਰਕ ਵਿੱਚ ਵੀ ਦੇਖ ਸਕਦੇ ਹੋ ਚਿੱਕੜ ਹੋਇਆ ਵਾ। ਇੱਥੇ ਤੁਸੀਂ ਦੇਖੋ ਕਿੰਨਾ ਚਿੱਕੜ ਹੈ ਬਾਹਰ, ਖਾਲੀਆਂ ਭਰੀਚੀਆਂ ਹੋਈਆਂ ਨਾ।
ਅੱਜ ਆਪਾਂ ਕਿੱਥੇ ਚੱਲੇ ਆ ਦਰਸ਼ਨ ਕਰਨ?
ਬਾਬਾ ਬੋਰੀ ਸਾਹਿਬ।
ਹਾਂ, ਬਾਬਾ ਬੋਰੀ ਸਾਹਿਬ, ਬੋਰੀ ਵਾਲਾ ਸਾਹਿਬ। ਤੇ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ ਤੁਸੀਂ।
ਜਦੋਂ ਦੀ ਆਪਾਂ ਗੱਡੀ ਲਈ ਆ, ਉਦੋਂ ਦੇ ਆਪਾਂ ਦਰਸ਼ਨ ਕਰੀ ਜਾਂਦੇ ਆ।
ਹਾਂਜੀ, ਅਸੀਂ ਦਰਸ਼ਨ ਕਰੀ ਜਾਂਦੇ ਆ ਤੇ ਹੋਰ ਵੀ ਆਪਾਂ ਇੱਕ ਦੋ ਜਗ੍ਹਾ ਤੇ ਜਾਣਾ ਸੁੱਖਿਆ ਹੋਇਆ, ਜ਼ਰੂਰ ਜਾਵਾਂਗੇ। ਜਦੋਂ ਆਪਣੀ ਮੱਝ ਸੂਈ ਉੱਥੇ ਆਪਾਂ ਸ਼ੇਖ ਫਤਿਹ ਸ਼ੇਖ ਫਤਿਹ ਜਾਣਾ।
ਸ਼ੇਖ ਫਤਿਹ ਖੀਰ ਚੜਾਉਣ ਜਾਵਾਂਗੇ।
ਹਾਂਜੀ, ਐਕਸਟਰਾ ਚੁੰਨੀ ਨਾਲ ਰੱਖੀ ਹੋਈ ਹੈ ਆਪਾਂ ਫੇਸ ਕਵਰ ਕਰਨ ਨੂੰ।
ਇਹ ਦੋ ਤਿੰਨ ਦਿਨਾਂ ਦਾ ਮੀਂਹ ਪਾਉਣਾ ਸੀਗਾ।
ਜੇਕਰ ਮੀਂਹ ਬਾਹਰ ਨਾ ਰੁਕਿਆ, ਆਪਾਂ ਬਾਹਰ ਉਤਰਨਾ ਹੋਇਆ, ਆਪਾਂ ਨੂੰ ਕੋਈ ਕੰਮ ਹੋਇਆ, ਆਪਾਂ ਚੁੰਨੀ ਲੈ ਸਕਦੇ। ਐਕਸਟਰਾ ਨਾਲ ਕੱਪੜਾ ਰੱਖਣਾ ਚਾਹੀਦਾ। ਬੋਬੀ ਹੁਣੀ ਅੱਗੇ, ਬੋਬੀ ਅੱਗੇ ਬੈਠਾ ਹੈ। ਅੱਜ ਆਪਾਂ ਬਿਲਕੁਲ ਸਲੋ ਸਲੋ ਜਾਂਦੇ ਪਏ ਆ ਜੀ। ਇੱਥੇ ਨਾ ਸੜਕਾਂ ਵੀ ਸਹੀ ਨਹੀਂ ਹੈਗਾ। ਸਿਰਫ ਇੱਕ ਚੀਜ਼ ਹੀ ਟੰਗਣੀ ਹੈ, ਸਿਰਫ ਇੱਕ ਹੀ ਡੋਲ ਜੀ ਟੰਗੀ ਆਪਾਂ। ਓਹੋ, ਚੰਗੀ ਤਰ੍ਹਾਂ ਲੌਕ ਲਾ ਡੈਡੀ। ਇੰਦੀ ਕਮੈਂਟ ਇਹ ਹੁਣ ਚੱਲੀ। ਸੋ ਗਾਇਜ਼, ਬਸ ਹਾਂਜੀ ਐਵਰੀਵਨ, ਹਲੇ ਵੀ ਮੀਂਹ ਪੈ ਰਿਹਾ ਹੈ। ਹਾਂਜੀ ਜੀ, ਅਸੀਂ ਇੱਧਰ ਆਏ ਆ ਜੀ ਆਟਾ ਲੈਣ, ਆਟਾ ਪੀਣ ਦਿੱਤਾ ਹੋਇਆ ਸੀਗਾ।
100 ਰੁਪਏ ਦੇ।
ਤੇ ਬੋਬੀ ਕਹਿੰਦੇ
ਆਹ ਲੈ ਜਾ।
ਆਟਾ ਲੈ ਕੇ ਜਾਵਾਂਗੇ ਜੀ, ਆਟਾ ਰੱਖ ਲੈਨੇ ਆ ਪਹਿਲਾਂ ਹੀ, ਜਾਂਦੇ ਜਾਂਦੇ ਪਹਿਲਾਂ ਹੀ ਸਾਰਾ ਕੰਮ ਕਰ ਜਾਂਦੇ ਆ, ਦਰਸ਼ਨ ਕਰਕੇ ਬਾਬਾ ਜੀ ਦੇ, ਉਸ ਤੋਂ ਬਾਅਦ ਸਿੱਧਾ ਪਿੰਡ ਨੂੰ ਗੱਡੀ ਕੱਢ ਲੈਣੀ ਹੈ। ਹਾਂਜੀ, ਮੌਸਮ ਦੇਖ ਸਕਦੇ ਹੋ ਥੋੜਾ ਜਿਹਾ ਸਾਫ਼ ਹੋਇਆ, ਮੀਂਹ ਵੀ ਰੁਕ ਗਿਆ ਅੱਗੇ ਨਾਲੋਂ। ਹਾਂਜੀ।
ਹੁਣ ਤਾਂ ਕਿ
ਹਾਂਜੀ, ਪਿਛਲੀ ਡਿੱਗੀ ਖੋਲ ਦਿੱਤੀ ਹੈ ਜੀ।
ਵਕਤਾਂ ਨਹੀਂ ਬਣਾ ਉਹ ਵਕਤ ਕਰਦੀ।
ਹਾਂਜੀ ਐਵਰੀਵਨ, ਆਪਾਂ ਪਹੁੰਚ ਚੁੱਕੇ ਹਾਂ ਜੀ, ਦੇਖ ਸਕਦੇ ਹੋ ਆਪਾਂ ਆ ਚੁੱਕੇ ਹਾਂ
ਬਾਹੋਂ ਪਰਾਂ ਪਾਰਕਿੰਗ ਲੈ ਚੱਲ ਅੰਦਰਲੀ ਸਾਈਡ।
ਅੰਦਰ ਹੀ ਲੈ।
ਗੁਰਦੁਆਰਾ ਸਾਹਿਬ।
ਦੇਖਤੀ ਗੱਡੀ ਲੰਘੀ।
ਆਉਂਦੀ ਏ ਸੰਗਤ ਹਨਾ। ਕਿੱਥੇ ਲਾਉਂਗੇ?
ਇੱਥੇ ਲਾਵਾਂ।
ਬਾ ਠੀਕ।
ਪਾਰਕਿੰਗ ਹੀ ਇਹ ਹੈ ਨਾ ਅਸਲ ਮੈਂ।
ਬਾਹਰ ਪਾਰਕਿੰਗ ਅੰਦਰ ਹੁੰਦੀ ਵੈਸੇ ਤਾਂ। ਉਹ ਜਿੱਥੇ ਗੱਡੀ ਖੜੀ ਏ।
ਉੱਥੇ ਲੈ ਚੱਲਣਾ ਮੈਨੂੰ ਤਾਂ ਕੋਈ ਹੈ ਬੋਲਦੇ।
ਮਾਰ ਲਗਾ ਤੇ।
ਹਾਂਜੀ, ਅਸੀਂ ਇਸ ਜਗ੍ਹਾ ਤੇ ਪਹੁੰਚ ਗਏ ਸੀਗੇ ਤੇ ਇਧਰ ਦੇਖੋ ਗੱਡੀ ਦਾ ਕੀ ਹਾਲ ਏ। ਕਾਫੀ ਜ਼ਿਆਦਾ ਮੀਂਹ ਪੈਂਦਾ ਸੀ ਜਦੋਂ ਘਰੋਂ ਤੁਰੇ ਸੀ, ਇਸ ਕਰਕੇ ਮੀਂਹ ਦੇ ਵਿੱਚ ਹੀ ਆ ਗਏ। ਹਾਂਜੀ, ਇਹ ਸਾਹਮਣੇ ਗੁਰਦੁਆਰਾ ਸਾਹਿਬ ਏ।
ਹਾਂਜੀ ਐਵਰੀਵਨ, ਅਸੀਂ ਪਹੁੰਚ ਚੁੱਕੇ ਸੀ ਜੀ, ਤੁਸੀਂ ਦੇਖ ਸਕਦੇ ਹੋ। ਉਹ ਗੁਰੀ ਗੁਰੀ ਗੁਰੀ, ਹੈਲੋ, ਨਾ ਡਰਾਈ ਜਾ, ਇਧਰ ਆ, ਉਰੇ ਆ, ਬੋਬੀ ਦੇ ਮਗਰ ਮਗਰ। ਓਏ ਨਹੀਂ ਬਹਿੰਦੇ ਨਹੀਂ, ਪੈਣਾ ਚਾਹੀ ਪੈਣਾ। ਹਾਂਜੀ ਐਵਰੀਵਨ, ਇੱਧਰ ਦੇਖੋ ਨਿੱਕੇ ਨਿੱਕੇ। ਹਾਂਜੀ ਜੀ, ਇੱਥੇ ਗੁਰਦੁਆਰੇ ਦੇ ਜਿਹੜੇ ਪਾਠੀ ਆਪਣਾ ਬਾਬਾ ਜੀ ਰਹਿੰਦੇ ਨੇ ਹਨਾ, ਉਹਨਾਂ ਦੀਆਂ ਆਹ ਮੱਝਾਂ ਨੇ ਇਹਨਾਂ ਨੇ ਰੱਖੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਓਏ ਨੰਨੂ ਨੰਨੂ ਨੰਨੂ, ਹਾਏ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਹੁਣ ਆਪਾਂ ਜਾਂਦੇ ਆ ਜੀ ਅੱਗੇ। ਆ ਜਾ ਆ ਜਾ, ਮੱਥਾ ਵੀ ਟੇਕਦੇ ਆ ਆਪਾਂ, ਤੁਹਾਨੂੰ ਸਾਰਾ ਵਿਊ ਦਿਖਾਉਂਦੇ ਆ, ਲਾਸਟ ਤੱਕ ਤੁਸੀਂ ਬਣੇ ਰਹੋ ਵਲੌਗ ਦੇ ਨਾਲ।
ਸਾਰਾ ਕੁਝ ਤੁਹਾਨੂੰ ਦਰਸ਼ਨ ਕਰਾਉਂਦੇ ਆ ਆਪਾਂ। ਹਾਂਜੀ ਜੀ, ਨੀਚੇ ਚਿੱਕੜ ਬਹੁਤ, ਮੀਂਹ ਪੈਂਦਾ ਰਿਹਾ ਅੱਜ ਤੇ ਆਪਾਂ ਪਹੁੰਚ ਚੁੱਕੇ ਜੀ। ਹੁਣ ਆਪਾਂ ਅੰਦਰ ਦਰਸ਼ਨ ਕਰਦੇ ਹਾਂ।
ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂਜੀ ਐਵਰੀਵਨ, ਹੁਣ ਆਪਾਂ ਮੱਥਾ ਟੇਕਾਂਗੇ।
ਬਹਿ ਕੇ ਪਾਠ ਕਰਦੇ ਨੇ ਜਾਂ ਜਿੰਨਾਂ ਦੀ ਸੇਵਾ ਲੱਗੀ।
ਬਾਬਾ ਸਾਡੇ ਉੱਥੇ ਗਿਆ ਆ ਕੈਨੇਡਾ।
ਹਾਂਜੀ ਜੀ, ਮੱਥਾ ਆਪਾਂ ਟੇਕ ਚੁੱਕੇ ਹਾਂ। ਤੁਹਾਨੂੰ ਸਾਰਾ ਗੁਰਦੁਆਰਾ ਦਾ ਵਿਊ ਦਿਖਾਉਂਦੇ ਹਾਂ ਆਪਾਂ। ਪਾਠ ਵੀ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਵਿਊ ਇੱਥੋਂ ਦਾ। ਬਾਰਿਸ਼ ਪੈ ਕੇ ਹਟੀ ਹੈ।
ਇੱਧਰ ਚਿੜੀਆਂ ਵੇ।
ਜਾਮਨ।
ਮੰਮੀ, ਬਾਬੇ ਦਾ ਕੁੱਤਾ ਵੇਖਣਾ।
ਸੋ ਗਾਇਸ, ਇੱਥੋਂ ਦਾ ਵਿਊ ਬਹੁਤ ਵਧੀਆ। ਪੰਛੀ ਨੇ ਇੱਥੇ, ਜਾਨਵਰ ਪੰਛੀ ਵੀ ਨੇ ਇੱਥੇ। ਹਾਂਜੀ ਜੀ, ਪਹਿਲਾਂ ਆਪਾਂ ਲੰਗਰ ਛਕ ਲੈਂਦੇ ਆ, ਉਸ ਤੋਂ ਬਾਅਦ ਤੁਹਾਨੂੰ ਸਾਰਾ ਵਿਊ ਆਪਾਂ ਦਿਖਾਵਾਂਗੇ ਗੁਰਦੁਆਰਾ ਸਾਹਿਬ ਦਾ। ਬਹੁਤ ਵਧੀਆ ਵਿਊ ਹੈ, ਪੰਛੀ ਜਾਨਵਰ ਰਹਿੰਦੇ ਨੇ ਇੱਥੇ। ਬਸ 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 ਬਸ। ਮੰਮੀ।
ਹਾਂਜੀ, ਲੰਗਰ ਆਪਾਂ ਛਕ ਚੁੱਕੇ ਸੀ। ਇੱਧਰ ਬੋਬੀ ਕਰ ਰਿਹਾ ਹੈ ਜੀ ਸੇਵਾ।
ਜੰਮੂ ਨੂੰ ਲੱਗੇਗਾ ਹਫਤਾ।
ਹਾਂਜੀ, ਇੱਧਰ ਆਪਾਂ ਪੀਵਾਂਗੇ ਜੀ ਚਾਹ ਬੈਠ ਕੇ। ਇੱਥੇ ਬਹਿ ਜਾਂਦੇ ਆ, ਜਗ੍ਹਾ ਵੇਖ ਕੇ ਸਾਫ਼। ਛਕ ਚੁੱਕੇ ਆ ਤੇ ਇੱਥੇ ਆਪਾਂ ਹੁਣ ਚਾਹ ਪੀਵਾਂਗੇ, ਤੁਸੀਂ ਵੀ ਪੀ ਸਕਦੇ ਹੋ। ਇੱਥੇ ਦੇਖ ਸਕਦੇ ਆ ਤੁਸੀਂ, ਇੱਥੇ ਬੈਠੇ ਹੋਏ ਆ ਅਸੀਂ। ਲੰਗਰ ਛਕ ਲਿਆ ਸੀ, ਦਰਸ਼ਨ ਵੀ ਹੋ ਗਏ ਸੀ, ਮੱਥਾ ਵੀ ਟੇਕ ਲਿਆ ਸੀਗਾ। ਹਾਂਜੀ, ਚਾਹ ਆਪਾਂ ਪੀ ਚੁੱਕੇ ਸੀ। ਬੋਬੀ ਬਰਤਨ ਲੈ ਗਿਆ, ਉੱਥੇ ਆਪਣਾ ਸੇਵਾ ਕਰੇਗਾ ਭਾਂਡਿਆਂ ਦੀ। ਬਾਕੀ ਇਧਰ ਨੰਗੇ ਪੈਰ ਹੀ, ਮੇਰੇ ਨਾ ਪੈਰ ਦੇ ਵਿੱਚ ਪਤਾ ਨਹੀਂ ਕੀ ਹੋਇਆ, ਪੱਕਿਆ ਹੋਇਆ ਇੱਕ ਮੇਰਾ ਪੈਰ, ਯਾਨੀ ਕਿ ਇੱਥੇ ਚੋਟ ਲੱਗੀ ਸੀਗੀ। ਆਪਾਂ ਚੱਪਲ ਪਾ ਲੈਂਦੇ ਆ, ਬਾਕੀ ਤੁਹਾਨੂੰ ਸਾਰਾ ਵਿਊ ਘੁੰਮ ਕੇ ਦਿਖਾਉਂਦੇ ਆ। ਹਾਂਜੀ ਐਵਰੀਵਨ, ਆਇਓ ਤੁਹਾਨੂੰ ਇੱਕ ਚੀਜ਼ ਦਿਖਾਵਾਂ। ਹੈਲੋ। ਸੋ ਗਾਇਸ, ਖਰਗੋਸ਼। ਸੋ ਇਧਰ ਦੇਖੋ ਤੁਸੀਂ, ਕਿੰਨੇ ਕਿਊਟ ਲੱਗਦੇ ਪਿਆ। ਓ ਚੱਕੜਾ ਭਰਦੀ। ਸੋ ਗਾਇਸ, ਵਾਓ, ਹੋ ਕੀ ਹੋ ਗਿਆ? Hi cute. ਹਾਂਜੀ, ਉਧਰ ਪਿੰਜਰਿਆਂ ਦੇ ਵਿੱਚ ਜਾਨਵਰ ਨੇ। ਇੱਧਰਲੇ ਸਾਈਡ ਤੁਸੀਂ ਦੇਖ ਸਕਦੇ ਹੋ, ਇੱਧਰ ਪੰਛੀ ਨੇ ਆ, ਤੁਸੀਂ ਦੇਖ ਸਕਦੇ ਹੋ। ਇਹ ਡੈਡੀ, ਇਹ ਉੱਡਦੇ ਕਿਉਂ ਨਹੀਂ ਆ? ਉੱਡਦੇ ਕਿਉਂ ਨਹੀਂ ਪਏ
ਇਹ ਨਹੀਂ ਹੁੰਦੇ, ਇਹਨਾਂ ਦਾ ਇੱਥੇ ਘਰ ਹੈ।
ਆ? ਹਨਾ? ਅੱਛਾ, ਇਹ ਐਵੇਂ ਪੈ ਵੀ ਸਕਦੇ ਆ ਨਾ?
ਨਹੀਂ, ਇਹ ਪੈਂਦੇ ਨਹੀਂ ਹੁੰਦੇ।
ਇਹ ਇੱਥੇ ਹੀ ਰਹਿੰਦੇ ਆ ਹਨਾ?
ਚਿੜੀਆਂ ਜਿਹੀਆਂ ਨੇ ਲਾਲ, ਜਿਹੜੇ ਉੱਡਦੇ ਨਹੀਂ ਹੈਗੇ, ਸਿਰਫ ਤੁਰਦੇ ਨੇ ਪੰਖਾਂ ਵਾਲੇ।
ਆਹ ਤਾਂ ਹਮੇਸ਼ਾ ਆਪਣੇ।
ਤੇ ਬਾਕੀ ਇਧਰ ਤੁਸੀਂ ਦੂਰ ਦੂਰ ਦੇਖ ਹੀ ਸਕਦੇ ਹੋ, ਇੱਥੇ ਉੱਡਦੇ ਪਏ, ਉੱਡਦੇ ਨਹੀਂ ਪਏ, ਸੌਰੀ, ਤੁਰਦੇ ਪਏ ਨੇ। ਥੋੜਾ ਜਿਹਾ ਹੋਰ ਅੱਗੇ ਜਾ ਕੇ ਵਿਖਾਵਾਂ ਤੁਹਾਨੂੰ।
ਹਾਂਜੀ, ਆ ਵੇਖੋ, ਉਹ ਦੇਖੋ। ਨਹੀਂ, ਉੜਦੇ ਵੀ ਨੇ ਵੈਸੇ ਤਾਂ। ਅਮਰੂਦ ਲੱਗੇ ਹੋਏ ਨੇ, ਫਰੂਟ ਵੀ ਲੱਗੇ ਹੋਏ ਨੇ। ਹਾਂਜੀ, ਆਪਾਂ ਉਧਰਲੀ ਸਾਈਡ ਜਾ ਕੇ ਤੁਹਾਨੂੰ ਮੈਂ ਵਿਊ ਦਿਖਾਣੀ ਆ। ਇੱਕ ਚੀਜ਼ ਦਿਖਾਣੀ ਆ ਤੁਹਾਨੂੰ, ਇੱਕ ਮਿੰਟ। ਪੰਛੀ ਤਾਂ ਨਹੀਂ ਇੱਥੇ ਹੈਗੇ? ਹਾਂਜੀ, ਇੱਧਰ ਦਾ ਵਿਊ ਬੋਬੀ, ਇੱਥੇ ਪੰਛੀ ਹੋਣ। ਬਾਗ ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਜੀ, ਬਾਗ ਕਿੰਨਾ ਸੋਹਣਾ ਹੈ, ਇੱਥੇ ਪੰਛੀ ਹੈ, ਜਾਨਵਰ ਹੈ। ਸੋ ਹੇ ਐਵਰੀਵਨ, ਕਿੱਦਾਂ ਲੱਗਾ ਬਾਗ? ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇੱਥੋਂ ਦਾ ਵਿਊ ਕਿੱਦਾਂ ਲੱਗਾ। ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਾ। ਬਹੁਤ ਸਕੂਨ ਮਿਲ ਰਿਹਾ ਇੱਥੇ ਆਣ ਕੇ। ਪੰਛੀਆਂ ਦੀ ਆਵਾਜ਼ ਆ ਰਹੀ ਹੈ, ਪੰਛੀ ਪਰ ਦਿਖ ਨਹੀਂ ਰਹੇ, ਉੱਪਰ ਹੈ, ਦਰਖਤਾਂ ਦੇ ਉੱਪਰ ਹੈ। ਆਵਾਜ਼ ਤੁਸੀਂ ਸੁਣ ਹੀ ਸਕਦੇ ਹੋ। ਹਾਂਜੀ ਜੀ, ਕਿੱਦਾਂ ਲੱਗਾ ਤੁਹਾਨੂੰ ਵਿਊ? ਕਮੈਂਟ ਕਰਕੇ ਜ਼ਰੂਰ ਦੱਸੋ। ਐਵਰੀਵਨ, ਜੇਕਰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਿੱਦਾਂ ਲੱਗਾ ਇਹ ਛੋਟਾ ਜਿਹਾ ਆਪਣਾ ਬਾਗ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਤੇ ਬਾਕੀ ਆਪਾਂ ਦਰਸ਼ਨ ਵੀ ਕੀਤੇ ਆ, ਬਹੁਤ ਸਕੂਨ ਮਿਲਿਆ, ਲੰਗਰ ਵੀ ਖਾਧਾ, ਬਹੁਤ ਮਤਲਬ ਵਧੀਆ ਲੱਗਾ ਇੱਥੇ ਆਣ ਕੇ। ਤੇ ਜ਼ਰੂਰ ਦੱਸਿਓ ਕਮੈਂਟ ਕਰਕੇ ਤੁਹਾਨੂੰ ਵਲੌਗ ਕਿੱਦਾਂ ਲੱਗਾ। ਜਿਹੜੇ ਨਵੇਂ ਆ, ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਧੰਨਵਾਦ।